ਹੋ ਮੰਨਦੇ ਆ ਮਾਲਕ ਦੇ ਭਾਣੇ, ਕੇਸਰੀ ਝੰਡੇ ਨੀਲੇ ਬਾਣੇ, ਨਿੱਕੀਆਂ ਉਮਰਾਂ ਵੱਡੇ ਸਾਕੇ, ਮੌਤ ਅੱਗੇ ਨੂਰ ਮੁਖ ਤੇ ਜਾਪੇ। ਯੋਧੇ ਖੰਡਾ ਖੜਕਾਉਂਦੇ ਨੇ ਜਦੋਂ ਟੱਪੀ ਹੱਦ ਸਰਕਾਰਾਂ ਨੇ। ਇਹ ਫੌਜ ਆ ਗੁਰੂ ਗੋਬਿੰਦ ਸਿੰਘ ਦੀ, ਸਿਰ ਤੇ ਸਜੀਆਂ ਦਸਤਾਰਾਂ ਨੇ। ਇਹ ਮੂਹਰੇ ਹੋ ਹੋ ਖੜਦੇ ਨੇ ਜਦੋਂ ਪੈਂਦੀਆਂ ਕੌਮ ਤੇ ਮਾਰਾਂ ਨੇ।
ਲਓ ਜੀ, ਪੰਜ ਸਾਲ ਦੀ ਉਮਰ ਆ ਬੱਚੇ ਦੀ। ਕਿਵੇਂ ਕਹਿ ਦਈਏ ਸਿੱਖੀ ਨੂੰ ਖਤਰਾ? ਜੈਕਾਰਾ ਕਿਉਂ ਨਹੀਂ ਗਜਾਉਂਦੇ? ਕੌਣ ਕਹਿੰਦਾ ਸਿੱਖੀ ਨੂੰ ਖਤਰਾ? ਤਾੜੀ ਨਹੀਂ ਮਾਰਨੀ, ਤਾੜੀ ਨਹੀਂ ਮਾਰਨੀ। ਸਤਿ ਸ੍ਰੀ ਅਕਾਲ। ਉਹ ਪੰਜ ਪੰਜ ਸਾਲ ਦੇ ਯੋਧੇ ਮੈਦਾਨ ਚ ਉਤਰੇ ਨੇ ਹਜੇ ਕਦੇ।